ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਇੱਕ ਬਹੁਤ ਵਧੀਆ ਫੇਸ ਪੈਕ, ਜਿਹੜਾ ਆਪਣੀ ਸਕਿਨ ਦੇ ਲਈ ਬਹੁਤ ਜ਼ਿਆਦਾ ਵਧੀਆ। ਇੱਕ ਮੁਲਤਾਨੀ ਮਿੱਟੀ ਦਾ ਫੇਸ ਪੈਕ। ਮੁਲਤਾਨੀ ਮਿੱਟੀ ਨੂੰ ਫਲੋਰਲ ਅਰਥ ਵੀ ਕਿਹਾ ਜਾਂਦਾ, ਜੋ ਕਾਫੀ ਅੱਛੀ ਹੈ, ਜੋ ਰੈਗੂਲਰਲੀ ਜੇ ਆਪਾਂ ਇਹਨੂੰ ਯੂਜ਼ ਕਰਦੇ ਰਹੀਏ ਨਾ, ਉਹਦੇ ਨਾਲ ਜਿਹੜੇ ਆਪਣੀ ਸਕਿਨ ਦੇ ਉੱਪਰ ਬਲੈਕ ਹੈਡਸ ਹੈ, ਓਪਨ ਪੋਰਸ ਆ, ਉਹਨਾਂ ਦੇ ਵਿੱਚੋਂ ਜਿਹੜਾ ਐਕਸਟਰਾ ਆਇਲ ਨਿਕਲਦਾ ਹੈ ਨਾ, ਉਹਨੂੰ ਰਿਮੂਵ ਕਰਦੀ ਆ। ਤੇ ਮੁਲਤਾਨੀ ਮਿੱਟੀ ਆਪਣੀ ਜਿਹੜੇ ਸਕਿਨ ਦੇ ਉੱਪਰ ਡੈਡ ਸਕਿਨ ਹੈ, ਬਲੈਕ ਹੈਡਸ ਹੈ, ਕਾਲੇ ਧੱਬੇ ਹੈ, ਠੀਕ ਹੈ, ਪਿਗਮੈਂਟੇਸ਼ਨ ਹੋ ਰਹੀ ਆ ਜਾਂ ਆਪਣੀ ਸਕਿਨ ਬਹੁਤ ਜ਼ਿਆਦਾ ਲੂਜ਼ ਪੈ ਗਈ ਆ, ਉਹਨੂੰ ਟਾਈਟ ਕਰਨ ਦਾ ਕੰਮ ਕਰੂਗੀ। ਤੇ ਮੁਲਤਾਨੀ ਮਿੱਟੀ ਨਾਲ ਜਿਹੜੇ ਪੁਰਾਣੇ ਆਪਣੇ ਨਾਨੀ ਦਾਦੀਆਂ ਸੀਗੀਆਂ, ਸਾਰੀਆਂ ਆਪਣੇ ਮੁਲਤਾਨੀ ਮਿੱਟੀ ਨੂੰ ਯੂਜ਼ ਕਰਦੀਆਂ ਸੀਗੀਆਂ। ਜਿਵੇਂ ਉਹ ਆਪਦੇ ਹੇਅਰ ਵਾਸ਼ ਲਈ ਵੀ ਮੁਲਤਾਨੀ ਮਿੱਟੀ ਯੂਜ਼ ਕਰਦੇ ਸੀਗੇ, ਕੋਈ ਫੇਸ ਪੈਕ ਵਗੈਰਾ ਬਣਾਉਂਦੇ ਸੀਗੇ, ਉਹਨਾਂ ਦੇ ਕੋਈ ਦਾਗ ਧੱਬਾ ਨਹੀਂ ਹੁੰਦਾ ਸੀਗਾ। ਉਹਨਾਂ ਦੀ ਸਕਿਨ ਬਹੁਤ ਜ਼ਿਆਦਾ ਇੰਨੀ ਸ਼ਾਈਨ ਕਰਦੀ ਸੀ, ਇੰਨਾ ਗਲੋ ਕਰਦੀ ਸੀਗੀ। ਤੇ ਉਹ ਜਿਹੜੇ ਪੰਜਾਹ ਸਾਲ ਦੀਆਂ ਵੀ ਲੇਡੀਜ਼ ਹੁੰਦੀਆਂ ਸੀਗੀਆਂ, ਉਹ ਉਹ ਮੁਲਤਾਨੀ ਮਿੱਟੀ ਨੂੰ ਯੂਜ਼ ਕਰਦੀਆਂ ਸੀਗੀਆਂ ਤੇ ਪੰਜਾਹ ਸਾਲ ਦੀਆਂ ਹੋ ਕੇ ਵੀ ਉਹ ਐਂ ਲੱਗਦੇ ਸੀ ਉਹ ਤੀਹ ਸਾਲ ਦੇ ਆ। ਉਹਨਾਂ ਦੇ ਉੱਪਰ ਕੋ ਉਹਨਾਂ ਦੇ ਫੇਸ ਦੇ ਉੱਪਰ ਕੋਈ ਰਿੰਕਲਸ ਨਹੀਂ ਸੀ, ਕੋਈ ਫਾਈਨ ਲਾਈਨ ਨਹੀਂ ਸੀਗੇ, ਸਕਿਨ ਕੋਈ ਲੂਜ਼ ਨਹੀਂ ਸੀਗੀ, ਕੋਈ ਦਾਗ ਨਹੀਂ ਸੀ, ਕੋਈ ਧੱਬਾ ਨਹੀਂ ਸੀਗਾ, ਕਿਉਂਕਿ ਉਹ ਮੁਲਤਾਨੀ ਮਿੱਟੀ ਯੂਜ਼ ਕਰਦੇ ਸੀ। ਮੁਲਤਾਨੀ ਮਿੱਟੀ ਨੂੰ ਜੇ ਆਪਾਂ ਰੈਗੂਲਰਲੀ ਯੂਜ਼ ਕਰਦੇ ਰਹੀਏ ਨਾ, ਇਹਦੇ ਨਾਲ ਜਿਹੜੇ ਆਪਣੀਆਂ ਸਕਿਨ ਦੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ, ਉਹ ਸਾਰੀਆਂ ਹੀ ਸਹੀ ਹੋ ਜਾਣਗੀਆਂ। ਜਿਹੜੇ ਆਪਣੇ ਫੇਸ ਦੇ ਉੱਪਰ ਐਕਸਟਰਾ ਆਇਲ ਆਉਂਦੇ, ਜਿਨ੍ਹਾਂ ਦੇ ਬਹੁਤ ਜ਼ਿਆਦਾ ਸਕਿਨ ਆਇਲੀ ਆ, ਤੇ ਉਹਨਾਂ ਦਾ ਐਕਸਟਰਾ ਆਇਲ ਵੀ ਇਹ ਰਿਮੂਵ ਕਰ ਦਿੰਦੀ ਆ। ਤੇ ਇਹਦੇ ਮੈਂ ਤੁਹਾਡੇ ਨਾਲ ਜੋ ਸ਼ੇਅਰ ਕਰੂੰਗੀ ਨਾ, ਉਹ ਦੋ ਪੈਕ ਬਣਾਉਣੇ ਤੁਹਾਡੇ ਨਾਲ ਸ਼ੇਅਰ ਕਰੂੰਗੀ। ਉਹ ਦੋਨੇ ਪੈਕ ਦੇ ਵਿੱਚੋਂ ਤੁਸੀਂ ਕੋਈ ਵੀ ਆਪਦੀ ਸਕਿਨ ਦੇ ਅਕੋਰਡਿੰਗ ਯੂਜ਼ ਕਰ ਸਕਦੇ ਹੋ। ਜਿਵੇਂ ਮੈਂ ਇੱਕ ਆਇਲੀ ਸਕਿਨ ਵਾਲਿਆਂ ਵਾਸਤੇ ਵੀ ਅੱਜ ਮੈਂ ਤੁਹਾਡੇ ਨਾਲ ਫੇਸ ਪੈਕ ਸ਼ੇਅਰ ਕਰੂੰਗੀ ਤੇ ਇੱਕ ਮੈਂ ਨਾਰਮਲ ਜਾਂ ਕੰਬੀਨੇਸ਼ਨ ਸਕਿਨ ਆ ਜਿਹਦੀ, ਜਾਂ ਡਰਾਈ ਸਕਿਨ, ਉਹਨਾਂ ਲਈ ਵੀ ਮੈਂ ਉਹ ਇੱਕ ਪੈਕ ਮੁਲਤਾਨੀ ਮਿੱਟੀ ਦਾ ਸ਼ੇਅਰ ਕਰੂੰਗੀ। ਉਸ ਤੋਂ ਪਹਿਲਾਂ ਵੀ ਆਪਾਂ ਅੱਗੇ ਵਧੀਏ ਹਨਾ, ਆਪਾਂ ਪੈਕ ਵਗੈਰਾ ਬਣਾਉਣਾ ਸਟਾਰਟ ਕਰੀਏ, ਤਾਂ ਉਸ ਤੋਂ ਪਹਿਲਾਂ ਜੇ ਤੁਸੀਂ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਜਾਂ ਮੇਰੇ ਚੈਨਲ ਤੇ ਨਵੇਂ ਆਏ ਹੋ, ਤਾਂ ਪਲੀਜ਼ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਤੇ ਬੈਲ ਬਟਨ ਨੂੰ ਕਲਿੱਕ ਕਰਨਾ, ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤਾਂ ਫਿਰ ਚਲੋ ਦੇਖਦੇ ਹਾਂ ਆਪਾਂ ਅੱਜ ਦੇ ਦੋ ਪੈਕ, ਇੱਕ ਆਇਲੀ ਸਕਿਨ ਵਾਲਿਆਂ ਵਾਸਤੇ ਅਤੇ ਇੱਕ ਜਿਹੜੇ ਨਾਰਮਲ ਜਾਂ ਡਰਾਈ ਸਕਿਨ ਵਾਲੇ ਇਹਨੂੰ ਯੂਜ਼ ਕਰ ਸਕਦੇ ਆ ਤੇ ਉਹਨਾਂ ਲਈ ਹੈਗਾ। ਤੇ ਚਲੋ ਫਿਰ ਆਪਾਂ ਬਣਾਉਣੇ ਆ ਅੱਜ ਦੇ ਜਿਹੜੇ ਉਹ ਪੈਕ ਆ। ਹਾਂਜੀ, ਸਭ ਤੋਂ ਪਹਿਲਾਂ ਲਵਾਂਗੇ ਆਪਾਂ ਇੱਕ ਨਿੰਬੂ। ਨਿੰਬੂ ਨੂੰ ਆਪਾਂ ਇਹਨੂੰ ਪ੍ਰੋਪਰ ਇਹਨੂੰ ਇੱਕ ਨਿੰਬੂ ਆਪਾਂ ਨਿਚੋੜ ਲਾਂਗੇ, ਕਿਉਂਕਿ ਇੱਕ ਤੋਂ ਡੇਢ ਚਮਚ ਆਪਾਂ ਨੂੰ ਨਿੰਬੂ ਦਾ ਰਸ ਚਾਹੀਦਾ ਹੋਊਗਾ। ਨਿੰਬੂ ਦੇ ਵਿੱਚ ਨਾ ਐਂਟੀਆਕਸੀਡੈਂਟ ਤੇ ਵਿਟਾਮਿਨ ਸੀ ਹੁੰਦਾ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ, ਜੋ ਸਕਿਨ ਦੇ ਕੰਪਲੈਕਸ਼ਨ ਨੂੰ ਲਾਈਟ ਕਰਨ ਦੇ ਵਿੱਚ ਆਪਣੀ ਬਹੁਤ ਜ਼ਿਆਦਾ ਹੈਲਪ ਕਰਦਾ। ਤੇ ਇਹਦੇ ਵਿੱਚ ਜਿਹੜਾ ਐਕਸਟਰਾ ਬੀ ਵਗੈਰਾ ਹੁੰਦੀ ਆ, ਉਹ ਆਪਾਂ ਇਹਦੇ ਵਿੱਚੋਂ ਕੱਢ ਦਾਂਗੇ ਤੇ ਉਸ ਤੋਂ ਬਾਅਦ ਲਵਾਂਗੇ ਆਪਾਂ ਇੱਕ ਆਲੂ। ਆਲੂ ਨਾ ਇੱਕ ਬਹੁਤ ਵਧੀਆ ਬਲੀਚਿੰਗ ਦਾ ਕੰਮ ਕਰਦਾ। ਸਕਿਨ ਦੇ ਉੱਪਰ ਬਹੁਤ ਜ਼ਿਆਦਾ ਜੇ ਕਾਲਾਪਨ ਹੁੰਦਾ ਨਾ, ਜੇ ਰੈਗੂਲਰਲੀ ਆਪਾਂ ਆਲੂ ਦਾ ਰਸ ਵੀ ਆਪਾਂ ਇਕੱਲਾ ਲਗਾਉਂਦੇ ਰਹਾਂਗੇ ਆਪਣੇ ਫੇਸ ਦੇ ਉੱਪਰ, ਜਿਹੜਾ ਕਾਲਾਪਨ ਹੁੰਦਾ ਉਹ ਬਿਲਕੁਲ ਕਲੀਨ ਹੋ ਜਾਊਗਾ। ਤੇ ਆਲੂ ਦੇ ਵਿੱਚ ਜਿਹੜੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਵਿਟਾਮਿਨ ਸੀ ਵਗੈਰਾ ਹੁੰਦੇ ਆ ਤੇ ਜਿਹੜੇ ਸਕਿਨ ਦੇ ਕੰਪਲੈਕਸ਼ਨ ਨੂੰ ਬਹੁਤ ਜ਼ਿਆਦਾ ਲਾਈਟ ਕਰਦਾ ਤੇ ਸਕਿਨ ਨੂੰ ਬਹੁਤ ਜ਼ਿਆਦਾ ਗਲੋ ਦਿੰਦਾ। ਤੇ ਇਹਦਾ ਆਪਾਂ ਦੋ ਤਿੰਨ ਚਮਚ ਆਪਾਂ ਨੂੰ ਆਲੂ ਦੇ ਰਸ ਚਾਹੀਦਾ ਹੋਊਗਾ ਤੇ ਆਪਾਂ ਮੈਂ ਇਸ ਤਰ੍ਹਾਂ ਮੈਸ਼ ਕਰਕੇ ਇਹਨੂੰ ਕੱਢ ਲਿਆ। ਤੇ ਉਸ ਤੋਂ ਬਾਅਦ ਲਵਾਂਗੇ ਆਪਾਂ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਦਾ ਤੁਸੀਂ ਇਹ ਪੈਕਟ ਵੀ ਲੈ ਸਕਦੇ ਹੋ, ਪੈਕਿੰਗ ਦੇ ਵਿੱਚ ਮੁਲਤਾਨੀ ਮਿੱਟੀ ਆਉਂਦੀ ਹੈ, ਜਾਂ ਤੁਸੀਂ ਵੈਸੇ ਜਿਵੇਂ ਦੂਸਰੀ ਮੁਲਤਾਨੀ ਮਿੱਟੀ ਆਉਂਦੀ, ਤੁਸੀਂ ਉਹ ਵੀ ਲੈ ਸਕਦੇ ਹੋ, ਜਿਹੜੀ ਦੁਕਾਨ ਦੇ ਉੱਪਰ ਆਪਾਂ ਨੂੰ ਸ਼ੋਪ ਦੇ ਉੱਪਰ ਮਿਲ ਜਾਂਦੀ ਹੈ। ਹੁਣ ਤੁਸੀਂ ਰਾਤ ਨੂੰ ਭਿਗੋ ਕੇ ਰੱਖ ਦਿਓ ਤੇ ਸੁਬਾਹ ਵੀ ਉਹਨੂੰ ਯੂਜ਼ ਕਰ ਸਕਦੇ ਹੋ। ਮੈਂ ਇਹਦੇ ਦੋ ਤਿੰਨ ਚਮਚ ਲਏ। ਫਿਰ ਉਸ ਤੋਂ ਬਾਅਦ ਲਵਾਂਗੇ ਆਪਾਂ ਕੱਚਾ ਦੁੱਧ। ਤੁਸੀਂ ਉਬਲਿਆ ਹੋਇਆ ਦੁੱਧ ਵੀ ਲੈ ਸਕਦੇ ਹੋ ਤੇ ਜੇ ਤੁਹਾਡੇ ਕੋਲ ਕੱਚਾ ਦੁੱਧ ਆ, ਤੁਸੀਂ ਕੱਚਾ ਦੁੱਧ ਵੀ ਲੈ ਸਕਦੇ ਹੋ। ਫਿਰ ਉਸ ਤੋਂ ਬਾਅਦ ਲਵਾਂਗੀ ਮੈਂ ਗੁਲਾਬ ਜਲ। ਜੇ ਤੁਸੀਂ ਗੁਲਾਬ ਜਲ ਨਹੀਂ ਯੂਜ਼ ਕਰਨਾ ਤਾਂ ਤੁਹਾਡੇ ਘਰੇ ਜਿਵੇਂ ਐਵੇਂ ਰੋਜ਼ ਲੱਗੇ ਹੋਏ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਤੇ ਤੇ ਸਭ ਤੋਂ ਪਹਿਲਾਂ ਬਣਾਵਾਂਗੇ ਆਪਾਂ ਡਰਾਈ ਸਕਿਨ ਵਾਲਿਆਂ ਵਾਸਤੇ ਪੈਕ, ਜਿਨ੍ਹਾਂ ਦੀ ਬਹੁਤ ਜ਼ਿਆਦਾ ਡਰਾਈ ਹੈ ਸਕਿਨ, ਸਕਿਨ ਕੰਬੀਨੇਸ਼ਨ ਹੈ, ਆਪਾਂ ਉਹਨਾਂ ਲਈ ਪੈਕ। ਉਹਦੇ ਲਈ ਆਪਾਂ ਡੇਢ ਚਮਚ ਲਿਆ ਮੁਲਤਾਨੀ ਮਿੱਟੀ ਦਾ। ਫਿਰ ਉਸ ਤੋਂ ਬਾਅਦ ਲਵਾਂਗੇ ਆਪਾਂ ਇਹਦੇ ਵਿੱਚ ਆਲੂ ਦਾ ਇੱਕ ਚਮਚ ਰਸ ਤੇ ਫਿਰ ਉਸ ਤੋਂ ਬਾਅਦ ਇਹਦੇ ਵਿੱਚ ਇੱਕ ਚੀਜ਼ ਹੋਰ ਮਿਕਸ ਕਰਾਂਗੇ, ਸ਼ਹਿਦ। ਸ਼ਹਿਦ ਦਾ ਆਪਾਂ ਇੱਕ ਚਮਚ ਇਹਦੇ ਵਿੱਚ ਮਿਕਸ ਕਰਾਂਗੇ ਤਾਂ ਕਿ ਆਪਣੀ ਜਿਹੜੀ ਸਕਿਨ ਨੂੰ ਮੋਇਸਚਰਾਈਜ਼ਰ ਮਿਲੇ ਤੇ ਸਕਿਨ ਆਪਣੀ ਡਰਾਈ ਨਾ ਹੋਵੇ। ਤੇ ਇਹਦੇ ਲਈ ਆਪਾਂ ਇੱਕ ਚਮਚ ਸ਼ਹਿਦ ਲਵਾਂਗੇ ਤੇ ਇਹਨੂੰ ਆਪਾਂ ਪ੍ਰੋਪਰ ਕਰ ਲਾਂਗੇ ਇਹਨੂੰ ਮਿਕਸ। ਇਹਦੇ ਵਿੱਚ ਹੋਰ ਆਪਾਂ ਇੱਕ ਚੀਜ਼ ਲਾਸਟ ਤੇ ਆਪਾਂ ਇੱਕ ਚੀਜ਼ ਹੋਰ ਐਡ ਕਰਾਂਗੇ। ਇਸ ਤਰ੍ਹਾਂ ਪ੍ਰੋਪਰ ਆਪਾਂ ਮਿਕਸ ਕਰਕੇ ਇਹਦਾ ਆਪਾਂ ਡਰਾਈ ਸਕਿਨ ਵਾਲਿਆਂ ਵਾਸਤੇ ਇਹ ਪੈਕ ਰੈਡੀ ਕੀਤਾ, ਤੁਸੀਂ ਇੱਦਾਂ ਬਣਾ ਸਕਦੇ ਹੋ। ਫਿਰ ਉਸ ਤੋਂ ਬਾਅਦ ਆਪਾਂ ਜਿਨ੍ਹਾਂ ਦੀ ਬਹੁਤ ਜ਼ਿਆਦਾ ਆਇਲੀ ਸਕਿਨ ਆ, ਉਹਨਾਂ ਲਈ ਪੈਕ ਬਣਾ ਰਹੇ ਹਾਂ। ਇਹਦੇ ਵਿੱਚ ਇੱਕ ਲੈਮਨ ਦਾ ਇੱਕ ਚਮਚ ਆਪਾਂ ਪਹਿਲਾਂ ਲਿਆ ਸੀਗਾ ਤੇ ਇਹਦੇ ਵਿੱਚ ਆਪਾਂ ਡੇਢ ਚਮਚ ਹੀ ਮੁਲਤਾਨੀ ਮਿੱਟੀ ਦਾ ਨੂੰ ਐਡ ਕਰਤਾ। ਮੁਲਤਾਨੀ ਮਿੱਟੀ ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ ਜੇ ਤੁਸੀਂ ਜ਼ਿਆਦਾ ਬਣਾਉਣਾ ਤਾਂ। ਤੇ ਇਹਦੇ ਵਿੱਚ ਆਪਾਂ ਇੱਕ ਚਮਚ ਆਪਾਂ ਆਲੂ ਦੇ ਰਸ ਦਾ ਵਿੱਚ ਪਾਤਾ। ਜ਼ਿਆਦਾ ਬਣਾਉਣਾ ਤੁਸੀਂ ਤਾਂ ਜ਼ਿਆਦਾ ਲੈ ਸਕਦੇ ਹੋ। ਤੇ ਫਿਰ ਇਹਦੇ ਵਿੱਚ ਆਪਾਂ ਪਾਇਆ ਇੱਕ ਚਮਚ ਦੁੱਧ ਦਾ।
ਜ਼ਿਆਦਾ ਨਹੀਂ ਪਾਉਣਾ, ਇੱਕ ਚਮਚ ਹੀ ਦੁੱਧ ਦਾ ਪਾਉਣਾ। ਜਿੰਨਾ ਕੁ ਆਪਾਂ ਪੈਕ ਬਣਾ ਰਹੇ ਹਾਂ ਨਾ, ਉਹਦੇ ਅਕੋਰਡਿੰਗ ਇੱਕ ਚਮਚ ਹੀ ਦੁੱਧ ਦਾ ਪਊਗਾ। ਫਿਰ ਇਹਨੂੰ ਪ੍ਰੋਪਰ ਕਰਤਾ ਆਪਾਂ ਨੇ ਮਿਕਸ। ਇਹ ਬਣ ਗਿਆ ਆਇਲੀ ਸਕਿਨ ਵਾਲਿਆਂ ਵਾਸਤੇ ਪੈਕ। ਲੈਮਨ ਨੂੰ ਇਕੱਲੇ ਵੀ ਕਦੇ ਵੀ, ਜਿਹੜਾ ਨਿੰਬੂ ਹੁੰਦਾ ਨਾ, ਉਹਨੂੰ ਕਦੇ ਵੀ ਨਾ ਤੁਸੀਂ ਸਿੱਧਾ ਡਾਇਰੈਕਟਲੀ ਆਪਦੇ ਫੇਸ ਦੇ ਉੱਪਰ ਨਹੀਂ ਲਗਾਉਣਾ। ਕਿਸੇ ਪੈਕ ਵਗੈਰਾ ਦੇ ਵਿੱਚ ਮਿਲਾ ਕੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਜੇ ਤੁਸੀਂ ਐਦਾਂ ਫਲਾਵਰ ਤੁਸੀਂ ਆਪਦੇ ਘਰ ਵਿੱਚ ਲੱਗੇ ਹੋਏ ਆ ਤੇ ਉਹਨਾਂ ਨੂੰ ਪੀਸ ਕੇ ਤੁਸੀਂ ਲਗਾ ਲਗਾ ਸਕਦੇ ਹੋ, ਆਪਦੇ ਫੇਸ ਪੈਕ ਦੇ ਵਿੱਚ ਮਿਲਾ ਸਕਦੇ ਹੋ। ਤੇ ਜੇ ਤੁਹਾਡੇ ਕੋਲ ਵੈਸੇ ਰੋਜ਼ ਵਾਟਰ ਹੈਗਾ ਸੀ ਮੇਰੇ ਕੋਲ, ਤਾਂ ਜੇ ਤੁਸੀਂ ਰੋਜ਼ ਵਾਟਰ ਵੀ ਮਿਕਸ ਕਰਨਾ ਚਾਹੁੰਦੇ ਹੋ ਤਾਂ ਥੋੜ੍ਹਾ ਥੋੜ੍ਹਾ ਲਾਸਟ ਤੇ ਰੋਜ਼ ਵਾਟਰ ਮਿਕਸ ਕਰਨਾ, ਜ਼ਿਆਦਾ ਨਹੀਂ ਕਰਨਾ, ਥੋੜ੍ਹਾ ਥੋੜ੍ਹਾ ਹੀ ਕਰਨਾ। ਤੇ ਇਸ ਤਰ੍ਹਾਂ ਤੁਸੀਂ ਇਹ ਦੋ ਪੈਕ ਰੈਡੀ ਹੋ ਗਏ। ਹਾਂਜੀ, ਇਸ ਤਰ੍ਹਾਂ ਬਣਾਵਾਂਗੇ ਆਪਾਂ ਦੋਨੇ ਪੈਕ, ਠੀਕ ਹੈ। ਦੋਨੇ ਪੈਕ ਦੇ ਵਿੱਚੋਂ ਜਿਹੜਾ ਆਇਲੀ ਸਕਿਨ ਵਾਲਿਆਂ ਵਾਸਤੇ ਤੁਸੀਂ ਆਇਲੀ ਸਕਿਨ ਵਾਲੇ ਯੂਜ਼ ਕਰ ਸਕਦੇ ਹੋ, ਕਿਉਂਕਿ ਆਇਲੀ ਸਕਿਨ ਵਾਲਿਆਂ ਦਾ ਜਿਹੜਾ ਐਕਸਟਰਾ ਫੇਸ ਦੇ ਉੱਪਰ ਆਇਲ ਆਉਂਦਾ, ਉਹਦੇ ਕਰਕੇ ਉਹਨਾਂ ਦੀ ਜਿਹੜੀ ਸਕਿਨ ਆ ਉਹਦੇ ਉੱਪਰ ਇੱਕ ਬਹੁਤ ਜ਼ਿਆਦਾ ਦਾਗ ਧੱਬੇ, ਬਹੁਤ ਜ਼ਿਆਦਾ ਫਿੰਸੀਆਂ ਵਗੈਰਾ ਹੁੰਦੀਆਂ, ਤੇ ਉਹਦੇ ਲਈ ਮੈਂ ਇਸ ਪੈਕ ਤੁਸੀਂ ਇਹ ਯੂਜ਼ ਕਰ ਸਕਦੇ ਹੋ। ਉਹਨਾਂ ਦੀ ਨਾਰਮਲ ਸਕਿਨ ਆ, ਕੰਬੀਨੇਸ਼ਨ ਸਕਿਨ ਆ ਜਾਂ ਡਰਾਈ ਸਕਿਨ ਆ, ਉਹ ਵਾਲੇ ਆਹ ਵਾਲਾ ਪੈਕ ਤੁਸੀਂ ਯੂਜ਼ ਕਰ ਸਕਦੇ ਹੋ, ਠੀਕ ਹੈ। ਮੇਰੀ ਥੋੜ੍ਹੀ ਜਿਹੀ ਕੰਬੀਨੇਸ਼ਨ ਸਕਿਨ ਆ ਤੇ ਮੈਂ ਜਿਹੜਾ ਆਇਲੀ ਸਕਿਨ ਵਾਲਿਆਂ ਵਾਸਤੇ ਬਣਾਇਆ, ਮੈਂ ਉਹੀ ਯੂਜ਼ ਕਰੂੰਗੀ। ਜੇ ਤੁਸੀਂ ਰੈਗੂਲਰ ਹੀ ਇਹਨੂੰ ਹਫ਼ਤੇ ਤੱਕ ਯੂਜ਼ ਕਰਦੇ ਰਹੋਗੇ ਨਾ, ਤੁਹਾਡੀ ਸਕਿਨ ਦੇ ਉੱਪਰ ਜਿਹੜੇ ਸਾਰੀਆਂ ਜਿਹੜੀਆਂ ਤੁਹਾਡੇ ਸਕਿਨ ਦੇ ਉੱਪਰ ਪ੍ਰੋਬਲਮ ਹੈਗੀਆਂ, ਉਹ ਹੌਲੀ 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 ਸਹੀ ਹੋਣ ਲੱਗ ਜਾਣਗੀਆਂ ਤੇ ਸਕਿਨ ਬਹੁਤ ਜ਼ਿਆਦਾ ਵਧੀਆ ਤੇ ਸਕਿਨ ਟਾਈਟ ਹੋ ਜਾਊਗੀ। ਤੇ ਸਭ ਤੋਂ ਪਹਿਲਾਂ ਇਹਨੂੰ ਲਗਾਉਣਾ ਕਿਵੇਂ, ਇਹਨੂੰ ਲਗਾਉਣ ਤੋਂ ਪਹਿਲਾਂ ਵੀ ਇੱਕ ਪ੍ਰੋਸੈਸ ਆਪਾਂ ਜ਼ਰੂਰ ਕਰਾਂਗੇ। ਤੇ ਉਹਦੇ ਲਈ ਜਿਹੜਾ ਸਕਿਨ ਦੇ ਉੱਪਰ ਕੋਈ ਮੇਕਅਪ ਵਗੈਰਾ ਕੀਤਾ ਹੋਇਆ, ਤੁਸੀਂ ਸਭ ਤੋਂ ਪਹਿਲਾਂ ਉਹ ਰਿਮੂਵ ਕਰਨਾ, ਠੀਕ ਹੈ। ਮੇਰੀ ਸਕਿਨ ਦੇ ਉੱਪਰ ਕੋਈ ਮੇਕਅਪ ਨਹੀਂ ਕੀਤਾ ਗਾ, ਸਿਰਫ ਲਿਪਸਟਿਕ ਤੇ ਸਿਰਫ ਇਕੱਲੀ ਬਿੰਦੀ ਲੱਗੀ ਸੀਗੀ ਤੇ ਮੈਂ ਬਿੰਦੀ ਲਾਤੀ, ਠੀਕ ਹੈ। ਪਹਿਲਾਂ ਆਪਾਂ ਆਪਦੇ ਫੇਸ ਦੇ ਉੱਪਰ ਕਲੀਨਜ਼ਿੰਗ ਕਰਾਂਗੇ। ਕਲੀਨਜ਼ਿੰਗ ਲਈ ਲਾਇਆ ਮੈਂ ਰਾਅ ਮਿਲਕ। ਤੁਸੀਂ ਕੋਈ ਵੀ ਮਿਲਕ ਲੈ ਸਕਦੇ ਹੋ ਜਾਂ ਤਾਂ ਕੱਚਾ ਦੁੱਧ ਲੈ ਸਕਦੇ ਹੋ। ਜੇ ਤੁਹਾਡੇ ਘਰੇ ਉਬਲਿਆ ਹੋਇਆ ਦੁੱਧ ਹੈ, ਠੀਕ ਹੈ, ਕੱਚਾ ਨਹੀਂ ਹੈਗਾ, ਤਾਂ ਤੁਸੀਂ ਉਬਲਿਆ ਹੋਇਆ ਦੁੱਧ ਵੀ ਲੈ ਸਕਦੇ ਤੁਸੀਂ। ਮੈਂ ਥੋੜ੍ਹੀ ਜਿਹੀ ਕਾਟਨ ਲਈ ਹੈ, ਇਹਨੂੰ ਡਿਪ ਕੀਤੀ। ਇਹਦੇ ਨਾਲ ਜਿਹੜਾ ਆਪਣੇ ਸਕਿਨ ਦੇ ਉੱਪਰ ਕੋਈ ਵੀ ਐਕਸਟਰਾ ਡਰਟ ਵਗੈਰਾ ਹੈਗੀ ਆ, ਉਹ ਰਿਮੂਵ ਹੋ ਜਾਂਦੀ ਆ ਤੇ ਇਹਦੇ ਨਾਲ ਜਿਹੜਾ ਆਪਣੇ ਪੈਕ ਦਾ ਰਿਜ਼ਲਟ ਆ ਉਹ ਬਹੁਤ ਵਧੀਆ ਆਊਗਾ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਆਪਣੇ ਫੇਸ ਦੇ ਉੱਪਰ ਕਲੀਨਜ਼ਿੰਗ ਕਰੋ। ਇਸ ਤਰ੍ਹਾਂ ਮੈਂ ਆਪਣੇ ਫੇਸ ਦੇ ਉੱਪਰ ਕਲੀਨਜ਼ਿੰਗ ਕਰ ਲਈ, ਪਰ ਇਹਨੂੰ ਵਾਸ਼ ਨਹੀਂ ਕਰਨਾ ਗਾ। ਜਿਹੜੇ ਮੇਰੇ ਫੇਸ ਦੇ ਉੱਪਰ ਐਕਸਟਰਾ ਥੋੜ੍ਹੇ ਮੋਟਾ ਮੇਕਅਪ ਤਾਂ ਕੀਤਾ ਹੀ ਨਹੀਂ ਸੀਗਾ, ਐਕਸਟਰਾ ਜਿਹੜਾ ਥੋੜ੍ਹੀ ਮੋਟੀ ਡਰਟ ਸੀਗੀ ਉਹ ਇਹਦੇ ਵਿੱਚ ਨਿਕਲ ਗਈ। ਨੈਕ ਦੇ ਉੱਪਰ ਵੀ ਕਲੀਨਜ਼ਿੰਗ ਕਰਨੀ ਹੈ।
ਇਸ ਤਰ੍ਹਾਂ ਨੈਕ ਦੇ ਉੱਪਰ ਕਲੀਨਜ਼ਿੰਗ ਕੀਤੀ। ਕਲੀਨਜ਼ਿੰਗ ਕਰਨ ਤੋਂ ਬਾਅਦ ਆਪਾਂ ਵਾਸ਼ ਨਹੀਂ ਕਰਨਾ ਗਾ। ਫਿਰ ਉਸ ਤੋਂ ਬਾਅਦ ਲਵਾਂਗੇ ਜਿਹੜਾ ਆਪਾਂ ਦੋਨਾਂ ਪੈਕ ਬਣਾਏ ਸੀਗੇ, ਉਹਨਾਂ ਚੋਂ ਜਿਹੜੀ ਸਕਿਨ ਦੇ ਅਕੋਰਡਿੰਗ ਹੈ ਉਹ ਆਪਾਂ ਪੈਕ ਲਵਾਂਗੇ। ਜਿਵੇਂ ਇਹ ਮੇਰੀ ਸਕਿਨ ਦੇ ਅਕੋਰਡਿੰਗ ਸੀਗਾ, ਮੈਂ ਇਹ ਲੈ ਰਹੀ ਹਾਂ ਆਇਲੀ ਸਕਿਨ ਵਾਲਾ, ਤੇ ਤੁਸੀਂ ਆਪਦੀ ਸਕਿਨ ਦੇ ਅਕੋਰਡਿੰਗ ਲੈ ਸਕਦੇ ਹੋ। ਇਹਨੂੰ ਆਪਾਂ ਸਿਰਫ ਆਪਦੇ ਹੱਥ ਨਾਲ ਹੀ ਇਹਨੂੰ ਲਗਾਵਾਂਗੇ, ਬਰੱਸ਼ ਵਗੈਰਾ ਦੀ ਇੰਨੀ ਕੋਈ ਨੀਡ ਨਹੀਂ ਹੁੰਦੀ ਗੀ। ਜੇ ਤੁਸੀਂ ਬਰੱਸ਼ ਵਗੈਰਾ ਵੀ ਲੈਣਾ ਚਾਹੁੰਦੇ ਹੋ, ਆਪਦੇ ਬਰੱਸ਼ ਨਾਲ ਆਪਦੇ ਫੇਸ ਪੈਕ ਨੂੰ ਲਗਾਉਣਾ ਚਾਹੁੰਦੇ ਹੋ, ਤੁਸੀਂ ਬਰੱਸ਼ ਨਾਲ ਲੈ ਸਕਦੇ ਹੋ, ਬਟ ਮੈਂ ਹੱਥ ਨਾਲ ਹੀ ਕੰਫਰਟੇਬਲ ਹਾਂ ਤੇ ਮੈਂ ਹੱਥ ਨਾਲ ਹੀ ਇਹਨੂੰ ਯੂਜ਼ ਕਰ ਲੂੰਗੀ। ਫੇਸ ਪੈਕ ਨੂੰ ਇਸ ਤਰ੍ਹਾਂ ਲਗਾਵਾਂਗੇ ਆਪਾਂ, ਆਈਜ਼ ਦੇ ਨੀਚੇ ਵੀ ਇਹਨੂੰ ਲਗਾ ਲਾਂਗੇ। ਜਿਹੜੀ ਮੁਲਤਾਨੀ ਮਿੱਟੀ ਹੈ ਨਾ, ਮੁਲਤਾਨੀ ਮਿੱਟੀ ਆਪਾਂ ਨੂੰ ਕੂਲਿੰਗ ਇਫੈਕਟ ਵੀ ਦਿੰਦੀ ਆ ਤੇ ਆਪਣੀ ਸਕਿਨ ਨੂੰ ਹਾਈਡਰੇਟ ਵੀ ਕਰਦੀ ਆ। ਇਹਦੇ ਨਾਲ ਗਰਮੀ ਦੇ ਵਿੱਚ ਵੈਸੇ ਵੀ ਮੁਲਤਾਨੀ ਮਿੱਟੀ ਦਾ ਪੈਕ ਆਪਾਂ ਨੂੰ ਰੈਗੂਲਰਲੀ ਯੂਜ਼ ਕਰਦੇ ਰਹਿਣਾ ਚਾਹੀਦਾ। ਇਹਦੇ ਨਾਲ ਆਪਾਂ ਨੂੰ ਕੂਲਿੰਗ ਇਫੈਕਟ ਵੀ ਮਿਲੂਗਾ ਤੇ ਆਪਣੀ ਸਕਿਨ ਹਾਈਡਰੇਟ ਵੀ ਰਹੂਗੀ। ਤੇ ਇਸ ਤਰ੍ਹਾਂ ਮੈਂ ਪੈਕ ਆਪਦੇ ਫੇਸ ਦੇ ਉੱਪਰ ਲਗਾ ਲਿਆ ਤੇ ਇਹਨੂੰ ਫੇਸ ਪੈਕ ਨੂੰ ਤੁਸੀਂ ਪੰਦਰਾਂ ਮਿੰਟ ਤੱਕ, ਜਿੰਨਾ ਚਿਰ ਇਹ ਥੋੜ੍ਹਾ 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 ਡਰਾਈ ਨਹੀਂ ਹੁੰਦਾ, ਓਨਾ ਚਿਰ ਇਹਨੂੰ ਲੱਗੇ ਰਹਿਣ ਦੇਣਾ। ਸਾਰਾ ਡਰਾਈ ਨਹੀਂ ਕਰਨਾ, ਪ੍ਰੋਪਰ ਡਰਾਈ ਨਹੀਂ ਕਰਨਾ, ਤਾਂ ਕਿ ਆਪਣੀ ਸਕਿਨ ਨੂੰ ਬਹੁਤ ਜ਼ਿਆਦਾ ਖਿੱਚ ਪਵੇ। ਇੰਨਾ ਡਰਾਈ ਵੀ ਨਹੀਂ ਕਰਨਾ ਗਾ। ਪੰਦਰਾਂ ਮਿੰਟ ਤੱਕ ਲੱਗੇ ਰਹਿਣ ਦਿਓ। ਜਦੋਂ ਇਹ ਥੋੜ੍ਹਾ ਥੋੜ੍ਹਾ ਵੀ ਡਰਾਈ ਹੋਣ ਲੱਗੇ, ਥੋੜ੍ਹੀ ਸਕਿਨ ਨੂੰ ਇੰਝ ਲੱਗਣ ਲੱਗੇ ਵੀ ਵੀ ਖਿੱਚ ਪੈਂਦੀ ਆ, ਤੇ ਉਸ ਟਾਈਮ ਤੁਸੀਂ ਇਹਨੂੰ ਵਾਸ਼ ਕਰ ਦੇਣਾ। ਫਿਰ ਪੰਦਰਾਂ ਮਿੰਟਾਂ ਬਾਅਦ ਮੈਂ ਤੁਹਾਨੂੰ ਵਾਸ਼ ਕਰਕੇ, ਠੀਕ ਹੈ, ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਮਿਲਦੀ ਹਾਂ। ਹਾਂਜੀ, ਮੈਨੂੰ ਹੋ ਗਏ ਸੀਗੇ ਪੰਦਰਾਂ ਮਿੰਟ ਆਪਦੀ ਸਕਿਨ ਦੇ ਉੱਪਰ ਲੱਗੇ ਹੋਏ ਪੈਕ ਨੂੰ, ਤੇ ਮੈਂ ਰਿਮੂਵ ਕਰਤਾ ਉਹਨੂੰ ਪੈਕ ਨੂੰ ਜਦੋਂ ਥੋੜ੍ਹਾ ਜਿਹਾ ਡਰਾਈ ਹੋ ਗਿਆ। ਇਹ ਜ਼ਿਆਦਾ ਡਰਾਈ ਨਹੀਂ ਕੀਤਾ ਮੈਂ, ਮੈਂ ਓਨਾ ਕੁ ਡਰਾਈ ਕੀਤਾ। ਜਦੋਂ ਮੈਨੂੰ ਥੋੜ੍ਹਾ ਜਿਹਾ ਲੱਗਿਆ ਨਾ ਥੋੜ੍ਹੀ ਜਿਹੀ ਖਿੱਚ ਜਿਹੀ ਪੈਂਦੀ ਹੈ, ਮੈਂ ਉਸ ਟਾਈਮ ਮੈਂ ਇਹਨੂੰ ਰਿਮੂਵ ਕਰਤਾ, ਮੈਂ ਵਾਸ਼ ਕਰੀ। ਤੇ ਇਹ ਪੈਕ ਤੁਹਾਡੇ ਲਈ ਬਹੁਤ ਵਧੀਆ। ਫਿਰ ਉਸ ਤੋਂ ਬਾਅਦ 'ਚ ਜੇ ਤੁਸੀਂ ਸਕਿਨ ਇਹ ਮੁਲਤਾਨੀ ਮਿੱਟੀ ਦਾ ਪੈਕ ਲਗਾ ਰਹੇ ਹੋ, ਤਾਂ ਜੇ ਥੋੜ੍ਹੀ ਡਰਾਈ ਸਕਿਨ ਆ, ਤਾਂ ਉਸ ਤੋਂ ਬਾਅਦ ਆਪਦੇ ਫੇਸ ਦੇ ਉੱਪਰ ਜਿਹੜਾ ਤੁਸੀਂ ਮੋਇਸਚਰਾਈਜ਼ਰ ਵਗੈਰਾ ਯੂਜ਼ ਕਰਦੇ ਹੋ, ਤਾਂ ਆਪਦਾ ਮੋਇਸਚਰਾਈਜ਼ਰ ਵਗੈਰਾ ਲਗਾਓ। ਤੇ ਜੇ ਤੁਹਾਡੀ ਆਇਲੀ ਸਕਿਨ ਆ, ਤੇ ਆਇਲੀ ਸਕਿਨ ਵਾਲੇ ਵੀ ਆਪਦੀ ਸਕਿਨ ਦੇ ਉੱਪਰ ਜਿਹੜਾ ਤੁਸੀਂ ਮੋਇਸਚਰਾਈਜ਼ਰ, ਲੋਸ਼ਨ ਜਾਂ ਕੁਛ ਵੀ ਆਪਦੇ ਫੇਸ ਦੇ ਉੱਪਰ ਲਗਾਉਂਦੇ ਹੋ, ਸੀਰਮ ਵਗੈਰਾ ਲਗਾਉਂਦੇ ਹੋ, ਤੁਸੀਂ ਉਹ ਜ਼ਰੂਰ ਲਗਾਉਣਾ। ਤੇ ਇਹ ਫੇਸ ਪੈਕ ਤੁਸੀਂ ਜੇ ਰੈਗੂਲਰਲੀ ਇਹਨੂੰ ਯੂਜ਼ ਕਰਦੇ ਰਹੋਗੇ ਨਾ, ਇਹਦੇ ਨਾਲ ਤੁਹਾਡੀ ਸਕਿਨ ਦੇ ਉੱਪਰ ਜੇ ਫਾਈਨ ਲਾਈਨਸ ਆ ਰਹੇ ਆ, ਥੋੜ੍ਹੇ ਥੋੜ੍ਹੇ ਲਾਈਨਸ ਵਗੈਰਾ ਆ ਰਹੀਆਂ, ਠੀਕ ਹੈ, ਸਕਿਨ ਲੂਜ਼ ਬਹੁਤ ਜ਼ਿਆਦਾ ਹੋ ਰਹੀ ਹੈ, ਤੇ ਉਹ ਵੀ ਸਕਿਨ ਟਾਈਟ ਹੋਊਗੀ। ਲਾਈਨਸ ਜਿਹੜੀਆਂ ਤੁਹਾਡੇ ਸਕਿਨ ਦੇ ਉੱਪਰ ਸ਼ੋਅ ਹੋ ਰਹੀਆਂ, ਉਹ ਵੀ ਤੁਹਾਡੀਆਂ ਸਹੀ ਹੋਣ ਲੱਗ ਜਾਣਗੀਆਂ। ਤੇ ਇਸ ਪੈਕ ਨੂੰ ਬਣਾਓ ਤੇ ਲਗਾ ਕੇ ਮੈਨੂੰ ਜ਼ਰੂਰ ਦੇਖੋ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਇਹਦਾ ਰਿਜ਼ਲਟ ਮਿਲਿਆ ਜਾਂ ਨਹੀਂ ਮਿਲਿਆ। ਤੇ ਵੀਡੀਓ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।